ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕੋਟ ਸੁਖੀਆ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਬਾਈ ਨੂੰ ਫਰੀਦਕੋਟ ਪੈਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ, ਪਸ਼ੂ ਪਾਲਣ ਦਾ ਕੰਮ ਕਰਦੇ ਆ। ਇੱਕ ਐਨੀਮਲ ਬਾਈਆਂ ਦਾ ਸੇਲ ਆ। ਜਿਹੜੀ ਤੁਸੀਂ ਸਕਰੀਨ ਤੇ ਝੋਟੀ ਦੇਖ ਰਹੇ ਹੋ, ਇਹਦੀ ਪੂਰੀ ਇਨਫੋਰਮੇਸ਼ਨ ਮੈਂ ਹੀ ਤੁਹਾਨੂੰ ਦੇਵਾਂਗਾ। ਬਾਈ ਦੇ ਦੱਸਣ ਮੁਤਾਬਕ ਜੀ ਪਹਿਲੇ ਸੂਏ ਸੂੰਦੀ ਆ, ਲਗਭਗ 1 ਮਹੀਨੇ ਦੀ ਕੱਚੀ ਆ। 2-4 ਦਿਨ ਪਸ਼ੂ ਉੱਪਰ ਵੀ ਲੈ ਜਾਂਦਾ, ਡੇਟ ਮੁਤਾਬਕ 1 ਮਹੀਨੇ ਦੀ ਕੱਚੀ ਆ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਾਂਗੇ, ਸੋਹਣੇ ਆ ਚਾਰੇ ਥਣ ਐਨ ਨਿਖੜਵੇਂ ਇੱਕੋ ਸਾਈਜ਼ ਦੇ। ਝੋਲੀ ਬਣਾਉਣੀ ਹਜੇ ਸਟਾਰਟ ਹੀ ਕੀਤੀ ਆ ਜੀ। ਕੱਦ ਕਾਠ ਦੇ ਪੱਖ ਤੋਂ ਚੰਗੀ ਆ, ਉੱਚੇ ਲੰਮੇ ਕੱਦ ਕਾਠ ਦੀ ਤੇ ਸੋਹਣੀ ਫੇਸ ਕੁਆਲਿਟੀ ਦੀ ਚੰਗੀ। ਇੱਕ ਮਹੀਨਾ ਸੇਵਾ ਗੌਰ ਹੋ ਜੇ ਤਾਂ ਬਾਈ ਕਹਿੰਦਾ 10-11 ਕਿਲੋ ਦੁੱਧ ਆਰਾਮ ਨਾਲ ਹੀ ਦੇ ਦੂਗੀ, ਕਿਉਂਕਿ ਜਾਤ ਬਰੀਡ ਵਾਲੀ ਝੋਟੀ ਆ ਜੀ। ਪਿੱਠ ਪੂੜਾ ਤੁਸੀਂ ਦੇਖ ਸਕਦੇ ਹੋ, ਸੋਹਣਾ ਏ, ਬੋਡੀ ਸਟਰਕਚਰ ਚੰਗਾ, ਝੋਲੀ ਬਹੁਤ ਸੋਹਣੀ ਤਿਆਰ ਕਰਦੀ ਹੁੰਦੀ ਆ। ਮਹੀਨੇ ਤੱਕ ਸੋਹਣਾ ਹਵਾਨਾ ਤਿਆਰ ਕਰ ਲੈਣਾ ਜੀ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਬਾਕੀ ਫੇਸ ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ, ਸੋਹਣਾ ਕੁੰਡਾ ਸਿੰਗ ਆ ਜੀ। ਬਾਈ ਦੇ ਦੱਸਣ ਮੁਤਾਬਕ 1 ਮਹੀਨੇ ਦੀ ਕੱਚੀ ਆ। ਮੁੱਲ ਬਾਈ ਕਹਿੰਦਾ ਫੋਨ ਤੇ ਹੀ ਕਰਾਂਗੇ। ਜਿਹੜੇ ਵੀਰ ਨੂੰ ਝੋਟੀ ਪਸੰਦ ਆਊਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।